ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਗੁੱਡ ਨਿਊਜ਼ ਬਾਰੇ ਗੱਲ ਕਰਾਂਗੇ। ਜਿਹੜੇ ਵੀਰ ਭਰਾ ਵੇਟ ਕਰ ਰਹੇ ਸੀ ਪੇਪਰਾਂ ਦੀ, ਪੇਪਰ ਨਿਕਲਣੇ ਹੋ ਗਿਆ ਸ਼ੁਰੂ। ਕਿੰਨਾ ਵਾਸਤੇ ਗੁੱਡ ਨਿਊਜ਼ ਆ ਗਈ ਤੇ ਕਿੰਨਾ ਵਾਸਤੇ ਗੁੱਡ ਨਿਊਜ਼ ਆਉਣ ਵਾਲੀ ਆ, ਇਹ ਸਾਰੇ ਟੌਪਿਕਾਂ ਬਾਰੇ ਆਪਾਂ ਗੱਲਬਾਤ ਕਰ ਲਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਕੀਤਾ ਹੁੰਦਾ ਕਿ ਇੰਸਟਾਗ੍ਰਾਮ ਤੇ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਵੀ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈਗੀ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦੇ। ਉਹਦਾ ਮੈਂ ਹੱਲ ਇਹ ਕੱਢਿਆ ਕਿ ਮੈਂ ਉੱਥੇ ਪੋਸਟਾਂ ਵੀ ਪਾਈਆਂ ਹੋਈਆਂ, ਤੁਸੀਂ ਮੈਨੂੰ ਪੋਸਟ ਤੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਤੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਤੇ ਇੱਕ ਚੀਜ਼ ਹੋਰ, ਜੇ ਕਿਸੇ ਵੀ ਵੀਰ ਭਰਾ ਨੇ, ਆਪਾਂ WhatsApp group ਬਣਾਇਆ ਵਾ, ਜੇ ਕਿਸੇ ਵੀ ਵੀਰ ਭਰਾ ਨੇ WhatsApp group ਵਿੱਚ ਐਡ ਹੋਣਾ ਵਾ, ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਲਓ ਇੰਸਟਾਗ੍ਰਾਮ ਦੇ ਉੱਤੇ, ਮੈਂ ਤੁਹਾਨੂੰ ਲਿੰਕ ਸੈਂਡ ਕਰ ਦੂੰਗਾ ਗਰੁੱਪ ਦਾ, ਤਾਂ ਤੁਸੀਂ ਉਹ ਗਰੁੱਪ ਵਿੱਚ ਵੀ ਐਡ ਹੋ ਸਕੋ। ਤੇ ਉਸ ਗਰੁੱਪ ਵਿੱਚ ਵੀ ਆਪਾਂ ਇਸੇ ਟੌਪਿਕਾਂ ਬਾਰੇ ਹੀ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਵਾ ਕਿ ਪੇਪਰਾਂ ਦਾ ਕੀ ਹਿਸਾਬ ਕਿਤਾਬ ਆ, ਕਦੋਂ ਨਿਕਲਣੇ ਆ, ਜਾਂ ਜੋਬ ਦਾ ਕੋਈ ਵੀ ਕੋਈ ਤੁਸੀਂ ਗੱਲਬਾਤ ਉੱਥੇ ਕਰ ਸਕਦੇ ਜੇ ਗਰੁੱਪ ਦੇ ਵਿੱਚ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਸ਼ੁਰੂ ਕਰਦੇ ਹਾਂ ਪੇਪਰਾਂ ਬਾਰੇ। ਗੁੱਡ ਨਿਊਜ਼ ਕਿੰਨਾ ਵਾਸਤੇ ਆ ਗਈ ਆ? ਗੁੱਡ ਨਿਊਜ਼ ਜਿਹੜੀ ਇਹ ਆਈ ਆ, ਇਹ ਆਈ ਆ 9 ਮੰਥ ਵਾਲੇ ਪੇਪਰਾਂ ਦੇ, ਜਿਨ੍ਹਾਂ ਨੇ ਪੇਪਰ ਭਰੇ ਸੀ 12 ਫਰਵਰੀ ਨੂੰ। ਨਵੰਬਰ ਵਿੱਚ ਫਾਈਲਸ ਰੈਡੀ ਹੋਈਆਂ ਸੀ ਤੇ ਪੇਪਰ ਹੁਣ ਭਰੇ ਗਏ ਸੀ 12 ਫਰਵਰੀ ਨੂੰ 9 ਮੰਥ ਵਾਲੇ। ਤੇ 9 ਮੰਥ ਵਾਲੇ ਪੇਪਰਾਂ ਦੀ ਆ ਗੁੱਡ ਨਿਊਜ਼ ਅੱਜ ਤੋਂ 2 ਦਿਨ, ਦੋ ਦੋ ਕੁ ਦਿਨ ਪਹਿਲਾਂ, ਠੀਕ ਹੈ, ਪੇਪਰ ਨਿਕਲਣੇ ਹੋ ਗਿਆ ਸਟਾਰਟ। ਜਿਨ੍ਹਾਂ ਨੇ 9 ਮੰਥ ਵਾਲੇ ਪੇਪਰ ਕਲਿੱਕ ਕੀਤੇ ਸੀ, ਉਹਨਾਂ ਦੀ ਟਾਈਮਿੰਗ 11 ਵੱਜ ਕੇ 1 ਮਿੰਟ ਆ, 2 ਮਿੰਟ ਆ, 3 ਮਿੰਟ, 4 ਮਿੰਟ ਆ, ਤਕਰੀਬਨ ਸਾਰਿਆਂ ਦੇ ਹੀ ਪੇਪਰ ਨਿਕਲਣ ਦੇ ਚਾਂਸ ਹੈਗੇ ਆ, ਜਿਨ੍ਹਾਂ ਨੇ ਨਵੰਬਰ ਵਿੱਚ ਫਾਈਲਾਂ ਰੈਡੀ ਕਰਾਈਆਂ ਸੀ। ਹੁਣ ਪੇਪਰ ਨਿਕਲਣ ਦੇ ਚਾਂਸ ਕਿਉਂ ਆ, ਇਹਦੇ ਬਾਰੇ ਆਪਾਂ ਗੱਲਬਾਤ ਕਰ ਲਈਏ ਕਿ ਤੁਹਾਨੂੰ ਪਤਾ ਸੀ ਕਿ ਇਸ ਵਾਰ ਕੋਟਾ ਜਿਹੜਾ ਵਾ ਉਹ ਹੈਗਾ ਸੀ ਜ਼ਿਆਦਾ, ਪੇਪਰ ਭਰੇ ਗਏ ਘੱਟ, ਜਿਸ ਕਰਕੇ ਜਿਨ੍ਹਾਂ ਨੇ ਫਾਈਲ ਰੈਡੀ ਕਰਾਈਆਂ ਸੀ ਨਵੰਬਰ ਦੇ ਵਿੱਚ, ਉਹਨਾਂ ਦੇ ਤਕਰੀਬਨ ਸਾਰਿਆਂ ਦੇ ਹੀ ਚਾਂਸ ਹੈਗੇ ਆ ਪੇਪਰ ਨਿਕਲਣ ਦੇ, ਜੇਕਰ ਉਹਨਾਂ ਦਾ ਮਾਲਕ ਸਾਰਾ ਕੁਝ ਸਹੀ ਸਹੀ ਰੱਖੇ, ਮਤਲਬ ਕਿ ਜੋ ਕੁਝ ਉਹ ਮੰਗਣ ਜਾਂ ਕੋਈ ਡਾਕੂਮੈਂਟ ਘੱਟ ਵੱਧ ਹੋਵੇ ਤਾਂ ਉਹ ਸੈਂਡ ਕਰ ਦੇਣ, ਫਿਰ ਪੇਪਰ ਨਿਕਲਣ ਦੇ ਤਕਰੀਬਨ ਸਾਰਿਆਂ ਦੇ ਹੀ ਚਾਂਸ ਹੈਗੇ ਆ। ਭਾਵੇਂ ਤੁਹਾਡਾ ਟਾਈਮ 11 ਵੱਜ ਕੇ 1 ਮਿੰਟ, ਭਾਵੇਂ ਤੁਹਾਡੀ 2 ਮਿੰਟ ਹੈ ਤੇ ਭਾਵੇਂ ਤੁਹਾਡੀ 11 ਵੱਜ ਕੇ 10 ਮਿੰਟ ਆ, ਕਿਉਂਕਿ ਚਾਂਸ ਇਸ ਵਾਰ ਜ਼ਿਆਦਾ ਤਾਂ ਵਾ ਕਿ ਕੋਟਾ ਘੱਟ ਸੀ, ਪੇਪਰ ਜਿਹੜੇ ਕੋਟਾ ਜ਼ਿਆਦਾ ਸੀ, ਪੇਪਰ ਘੱਟ ਭਰੇ ਗਏ। ਉਸ ਤੋਂ ਬਾਅਦ ਕਿੰਨਾ ਦੇ ਨਹੀਂ ਚਾਂਸ ਹੈਗੇ, ਘੱਟ ਚਾਂਸ ਵਾ, ਜਿਨ੍ਹਾਂ ਨੇ 18 ਫਰਵਰੀ ਤੋਂ ਬਾਅਦ ਪੇਪਰ ਜਦੋਂ ਓਪਨ ਹੋਏ ਸੀ, ਉਸ ਤੋਂ ਬਾਅਦ ਜਿਨ੍ਹਾਂ ਨੇ 9 ਮੰਥ ਵਾਲੇ ਪੇਪਰ ਭਰੇ ਆ, ਪਹਿਲੇ ਪਹਿਲੇ ਜਿਨ੍ਹਾਂ ਨੇ ਭਰ ਗਏ ਉਹਨਾਂ ਦੇ ਚਾਂਸ ਹੈਗੇ ਆ। ਪਰ ਜਿਨ੍ਹਾਂ ਨੇ ਭਰੇ ਬਾਅਦ ਵਿੱਚ ਜਾ ਕੇ 18 ਫਰਵਰੀ ਤੋਂ ਮਤਲਬ ਕਿ ਹਫ਼ਤਾ ਲੰਘ ਕੇ, ਡੇਢ ਹਫ਼ਤਾ ਲੰਘ ਕੇ, ਚਾਂਸ ਉਹਨਾਂ ਦੇ ਵੀ ਹੈਗੇ ਆ, ਪਰ ਬਹੁਤ ਘੱਟ ਚਾਂਸ ਵਾ ਉਹਨਾਂ ਦੇ ਪੇਪਰ ਨਿਕਲਣ ਦੇ, ਕਿਉਂਕਿ ਉਹਨਾਂ ਨੇ ਓਪਨ ਦੁਬਾਰਾ ਤੋਂ ਤਾਂ ਹੀ ਕੀਤੇ ਸੀ ਕਿ ਕੋਟਾ ਹੈਗਾ ਸੀ, ਜਿਸ ਕਰਕੇ ਉਹਨਾਂ ਨੇ ਦੁਬਾਰਾ ਤੋਂ ਓਪਨ ਕਰਤੇ ਪੇਪਰ ਕਿ ਜਿਹੜਾ ਕੋਟਾ ਵਾ ਉਹ ਫੁੱਲ ਕੀਤਾ ਜਾਵੇ। ਤੇ ਹੁਣ ਫੁੱਲ ਤੋਂ ਤਾਂਹ ਵਾਲਾ ਕੰਮ ਹੋ ਗਿਆ ਵਾ, ਤੇ ਇਸ ਕਰਕੇ ਜਿਹੜੇ ਪੇਪਰ ਆ ਉਹ ਤਕਰੀਬਨ ਜਿਹੜੇ ਜਿਨ੍ਹਾਂ ਨੇ ਨਵੰਬਰ ਦੇ ਵਿੱਚ ਫਾਈਲਾਂ ਕਰਾਈਆਂ ਸੀ ਤੇ 12 ਫਰਵਰੀ ਨੂੰ ਪੇਪਰ ਕਲੀਅਰ ਕੀਤੇ ਸੀ, ਉਹਨਾਂ ਤਕਰੀਬਨ ਸਾਰਿਆਂ ਦੇ ਪੇਪਰ ਨਿਕਲਣ ਦੇ ਚਾਂਸ ਹੈਗੇ ਆ। ਤੇ ਉਸ ਤੋਂ ਬਾਅਦ ਜਿਨ੍ਹਾਂ ਨੇ 18 ਫਰਵਰੀ ਤੋਂ ਲੈ ਕੇ ਮਤਲਬ ਕਿ ਪਹਿਲੇ 2-4 ਦਿਨਾਂ ਦੇ ਵਿੱਚ ਵਿੱਚ ਪੇਪਰ ਕਲੀਅਰ ਕਰਾਤੇ ਸੀ, ਉਹਨਾਂ ਦੇ ਵੀ ਤਕਰੀਬਨ ਚਾਂਸ ਹੈਗੇ ਆ ਪੇਪਰ ਨਿਕਲਣ ਦੇ, ਕਿਉਂਕਿ ਉਦੋਂ ਕੋਟਾ ਹੈਗਾ ਸੀ ਜਦੋਂ ਉਹਨਾਂ ਨੇ ਪੇਪਰ ਓਪਨ ਕੀਤੇ ਸੀ। ਉਸ ਤੋਂ ਬਾਅਦ ਜੇ ਆਪਾਂ ਗੱਲਬਾਤ ਕਰ ਲਈਏ 9 ਮੰਥ ਵਾਲੇ ਪੇਪਰਾਂ ਤੋਂ ਬਾਅਦ ਸਾਲ ਵਾਲੇ ਪੇਪਰਾਂ ਦੀ ਜਾਂ ਡੋਮੈਸਟਿਕ ਪੇਪਰਾਂ ਦੀ, ਉਹ ਵੀ ਮੈਨੂੰ ਬੜੇ ਕੁਐਸਚਨ ਆ ਰਹੇ ਆ ਕਿ ਮੇਰੇ ਡੋਮੈਸਟਿਕ ਪੇਪਰ ਭਰੇ ਗਏ ਆ 9:07 ਤੇ, ਕਿਸੇ ਨੇ 2 ਮਿੰਟ ਤੇ, ਕਿਸੇ ਨੇ 11 ਮਿੰਟ ਤੇ ਪੇਪਰ ਭਰੇ ਆ। ਬੜੇ ਵੀਰ ਭਰਾ ਮਤਲਬ ਕਿ ਇਹ ਸਵਾਲ ਪੁੱਛ ਰਹੇ ਕਿ ਜਿਹੜੇ ਡੋਮੈਸਟਿਕ ਪੇਪਰ ਆ ਜਾਂ ਸਾਲ ਵਾਲੇ ਪੇਪਰ ਆ, ਇਹ ਨਿਕਲਣੇ ਕਦੋਂ ਸਟਾਰਟ ਹੋਣਗੇ। ਹੁਣ ਤਾਂ ਮੈਂ ਦੱਸਦਾ ਕਿ ਜਿਹੜੇ 9 ਮੰਥ ਵਾਲੇ ਪੇਪਰ ਸੀ, ਇਹ ਭਰੇ ਗਏ ਸੀ 12 ਫਰਵਰੀ ਨੂੰ, ਮਤਲਬ ਕਿ ਇਹ ਦੂਜੇ ਪੇਪਰ ਸੀ 9 ਜਿਹੜੇ ਸਾਲ ਵਾਲੇ ਤੇ ਡੋਮੈਸਟਿਕ ਪੇਪਰ, ਉਹ ਉਹਨਾਂ ਤੋਂ ਬਾਅਦ ਵਿੱਚ ਭਰਿਆ ਗਿਆ ਸੀ ਪੇਪਰ, ਤੇ ਇਹ ਪੇਪਰ ਨਿਕਲਣੇ ਸਟਾਰਟ ਹੋ ਗਏ। ਤੇ ਇਹਦਾ ਮਤਲਬ ਕਿ ਜਿਹੜੇ ਸਾਲ ਵਾਲੇ ਤੇ ਡੋਮੈਸਟਿਕ ਪੇਪਰ ਆ, ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ, ਮਤਲਬ ਕਿ ਆਉਣ ਵਾਲੇ 2 ਜਾਂ 4 ਦਿਨਾਂ ਦੇ ਵਿੱਚ ਵਿੱਚ ਆਪਾਂ ਨੂੰ ਉਹਦੀ ਵੀ ਖੁਸ਼ਖਬਰੀ ਮਿਲ ਸਕਦੀ ਹੈ ਕਿ ਪੇਪਰ ਜਿਹੜੇ ਨਿਕਲਣੇ ਆ ਉਹ ਵੀ ਸ਼ੁਰੂ ਹੋ ਸਕਦੇ ਆ। ਜਦੋਂ ਇੱਕ ਵਾਰ ਸ਼ੁਰੂ ਹੋ ਗਏ ਤੇ ਨਾਰਮਲੀ ਗੱਲ ਵਾ ਕਿ ਓਨਾ ਚਿਰ ਬਾਅਦ ਨਿਕਲ ਹੀ ਜਾਣੇ ਆ ਜਿੰਨਾ ਚਿਰ ਤੱਕ ਜਿਹੜੇ ਵਾ ਇਹਨਾਂ ਦਾ ਕੋਟਾ ਪੂਰਾ ਨਹੀਂ ਹੋ ਜਾਂਦਾ, ਕਿਉਂਕਿ ਨਾਰਮਲੀ ਗੱਲ ਕੋਟਾ ਉਹਨਾਂ ਨੇ ਪਹਿਲਾਂ ਪਹਿਲਾਂ ਮਤਲਬ ਕਿ ਕੋਟੇ ਜਿੰਨੇ ਪੇਪਰ ਭਰੇ ਨਹੀਂ ਗਏ ਸੀ, ਉਸ ਤੋਂ ਬਾਅਦ ਉਹਨਾਂ ਨੇ 18 ਫਰਵਰੀ ਤੋਂ ਬਾਅਦ ਪੇਪਰ ਓਪਨ ਕਰਕੇ ਕੋਟਾ ਪੂਰਾ ਕਰਤਾ ਸੀ। ਹੁਣ ਜਿੰਨਾ ਚਿਰ ਤੱਕ ਕੋਟਾ ਪੂਰਾ ਨਹੀਂ ਹੁੰਦਾ, ਓਨਾ ਚਿਰ ਤੱਕ ਜਿਹੜੇ ਪੇਪਰ ਆ ਉਹ ਬਾਅਦ ਵਿੱਚ ਨਿਕਲੀ ਹੀ ਜਾਣੇ ਵਾ। ਜਿਹੜੀ ਆਪਾਂ ਨੂੰ ਨਿਊਜ਼ ਮਿਲੀ ਆ, ਉਹ ਮਿਲੀ ਆ ਹਾਲੇ ਸਿਰਫ 9 ਮੰਥ ਵਾਲੇ ਪੇਪਰਾਂ ਦੀ ਕਿ 9 ਮੰਥ ਵਾਲੇ ਪੇਪਰ ਜਿਹੜੇ ਆ ਉਹ ਨਿਕਲਣੇ ਸਟਾਰਟ ਹੋ ਗਏ ਆ। 2 ਕੁ ਦਿਨ ਹੋਇਆ ਪੇਪਰ ਨਿਕਲਦੇ ਸਟਾਰਟ ਹੋਏ ਨੂੰ 9 ਮੰਥ ਵਾਲੇ। ਜਿਹੜੇ ਵੀਰਾਂ ਭਰਾਵਾਂ ਨੇ 9 ਮੰਥ ਵਾਲੇ ਪੇਪਰ ਭਰੇ ਸੀ, ਉਹਨਾਂ ਵਾਸਤੇ ਗੁੱਡ ਨਿਊਜ਼ ਆ ਚੁੱਕੀ ਹੈ ਕਿ ਪੇਪਰ ਜਿਹੜੇ ਆ ਨਿਕਲਣੇ ਸ਼ੁਰੂ ਹੋ ਗਏ ਆ। ਹੋਰ ਹਫਤੇ ਦੇ ਵਿੱਚ ਜਾਂ 2-4 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਵੀ ਇਹ ਗੁੱਡ ਨਿਊਜ਼ ਮਿਲ ਸਕਦੀ ਹੈ, ਤੁਹਾਡੇ ਮਾਲਕ ਦੀ ਈਮੇਲ ਆਣ ਕੇ ਜਾਂ ਤੁਹਾਡੇ ਮਾਲਕ ਦਾ ਵੱਲੋਂ ਕੋਈ ਫੋਨ ਆਣ ਕੇ, ਜੋ ਤੁਹਾਨੂੰ ਜਿਵੇਂ ਤੁਹਾਡੇ ਨਾਲ ਕੰਟੈਕਟ ਕਰਨਾ ਉਹਨੇ ਤੁਹਾਡੇ ਨਾਲ ਕੰਟੈਕਟ ਕਰਕੇ ਤੁਹਾਨੂੰ ਇਹ ਗੱਲ ਕਹਿ ਸਕਦਾ ਕਿ ਤੁਹਾਡੇ ਪੇਪਰ ਜਿਹੜੇ ਆ ਉਹ ਨਿਕਲ ਗਏ ਆ। ਜੇਕਰ ਸਾਰਾ ਕੁਝ ਸਹੀ ਹੋਵੇ, ਤੁਹਾਡਾ ਮਾਲਕ ਤੁਹਾਡਾ ਸਾਥ ਦੇਵੇ, ਇਸ ਵਾਰ ਫੁੱਲ ਬਟਾ ਫੁੱਲ ਹੀ ਚਾਂਸ ਹੈਗੇ ਆ ਪੇਪਰ ਨਿਕਲਣ ਦੇ। ਤੇ ਬਾਕੀ ਆਪਾਂ ਜਿਹੜੇ 9 ਸਾਲ ਵਾਲੇ ਤੇ ਡੋਮੈਸਟਿਕ ਆ, ਉਹਨਾਂ ਵੱਲੋਂ ਜਦੋਂ ਆਪਾਂ ਨੂੰ ਕੋਈ ਅਪਡੇਟ ਮਿਲੂਗੀ ਜਾਂ ਕੋਈ ਵੀਰ ਭਰਾ ਦੱਸੂਗਾ ਜਾਂ ਆਪਾਂ ਨੂੰ ਕੋਈ ਇੰਸਟਾਗ੍ਰਾਮ ਦੇ ਉੱਤੇ ਆਪਾਂ ਨੂੰ ਕੋਈ ਮੈਸੇਜ ਕਰਕੇ ਜਾਂ ਫੋਨ ਕਰਕੇ ਜਾਂ ਆਪਣੇ ਜਿਹੜੇ ਖਾਸ ਬੰਦੇ ਇੱਥੇ ਜਿਨ੍ਹਾਂ ਨੇ ਪੇਪਰ ਭਰੇ ਆ ਉਹਨਾਂ ਨੂੰ ਪੁੱਛ ਕੇ ਜਦੋਂ ਆਪਾਂ ਨੂੰ ਕੋਈ ਅਪਡੇਟ ਮਿਲੂਗੀ 9 ਮੰਥ ਵਾਲੇ ਪੇਪਰਾਂ ਦੇ, ਚਲੋ ਅਪਡੇਟ ਆ ਹੀ ਗਈ ਆਪਾਂ ਨੂੰ ਕਿ ਪੇਪਰ ਨਿਕਲਣੇ ਹੋ ਗਏ ਆ ਸ਼ੁਰੂ। ਜਦੋਂ ਆਪਾਂ ਨੂੰ ਸਾਲ ਵਾਲੇ ਪੇਪਰਾਂ ਦੀ ਜਾਂ ਡੋਮੈਸਟਿਕ ਪੇਪਰਾਂ ਦੀ ਕੋਈ ਅਪਡੇਟ ਮਿਲੂਗੀ ਕਿ ਪੇਪਰ ਨਿਕਲਣੇ ਹੋ ਗਏ ਆ ਸਟਾਰਟ, ਕਿੱਥੇ ਕਿੱਥੇ ਨਿਕਲ ਰਹੇ ਆ, ਕਿੰਨੀ ਕਿੰਨੀ ਟਾਈਮਿੰਗ ਸੀ, ਪੇਪਰ ਕਿਹੜੇ ਕਿਹੜੇ ਭਰੇ ਗਏ ਆ, ਡੋਮੈਸਟਿਕ ਭਰੇ ਗਏ ਆ ਕਿ ਸਾਲ ਵਾਲੇ ਭਰੇ ਗਏ ਆ, ਉਹ ਤੁਹਾਨੂੰ ਆਪਾਂ ਪੂਰੀ ਡਿਟੇਲ ਦੇ ਵਿੱਚ ਦੱਸਾਂਗੇ ਕਿ ਪੇਪਰ ਜਿਹੜੇ ਆ ਕਿੱਥੇ ਨਿਕਲ ਰਹੇ ਆ ਤੇ ਕੀ ਹਿਸਾਬ ਕਿਤਾਬ ਹੈ ਤੇ ਕਦੋਂ ਪੇਪਰ ਭਰੇ ਗਏ ਸੀ, ਉਹਨਾਂ ਨੇ ਪੇਪਰ ਨਵੰਬਰ ਵਿੱਚ ਫਾਈਲ ਰੈਡੀ ਕਰਾਈ ਸੀ ਜਾਂ ਉਹਨਾਂ ਨੇ 18 ਫਰਵਰੀ ਤੋਂ ਬਾਅਦ ਪੇਪਰ ਫਿਲ ਕੀਤਾ। ਇਹ ਸਾਰੀਆਂ ਗੱਲਾਂ ਆਪਾਂ ਕਰਾਂਗੇ ਆਉਣ ਵਾਲੀ ਵੀਡੀਓ ਦੇ ਵਿੱਚ। ਇਸ ਕਰਕੇ ਜੇਕਰ ਤੁਸੀਂ ਵੀ ਇਨਫੋਰਮੇਸ਼ਨ ਕੋਈ ਲੈਣਾ ਚਾਹੁੰਦੇ ਜੇ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।